ਤੁਸੀਂ ਦੇਖ ਰਹੇ ਹੋ ਚੌਵੀ Punjab news channel. ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਵੱਲੋਂ ਲਗਭਗ ਦੋ ਮਹੀਨਿਆਂ ਤੋਂ ਤਨਖਾਹ ਨਾ ਮਿਲਣ ਉੱਤੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਉਹਨਾਂ ਨੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਵੱਲੋਂ ਕਿਹਾ ਕਿ ਅਸੀਂ ਸਤਾਰਾਂ ਤਰੀਕ ਤੋਂ ਹੋ ਹੋ ਚੁੱਕੀ ਹੈ, ਪਰੰਤੂ ਮਈ ਦੋ ਹਜ਼ਾਰ ਪੱਚੀ ਤਨਖਾਹ ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ। ਅਸੀਂ ਰੋਸ ਵਜੋਂ ਅੱਜ ਚੇਤਾਵਨੀ ਤੌਰ ਤੇ ਦੋ ਘੰਟੇ ਪੀਆਰਟੀਸੀ ਡਿਪੂ ਦਾ ਗੇਟ ਬੰਦ ਕਰਕੇ ਆਪਣਾ ਰੋਸ ਜ਼ਾਹਿਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੀਆਰਟੀਸੀ ਦੇ ਸਮੂਹ ਕੱਚੇ ਮੁਲਾਜ਼ਮਾਂ ਨੇ ਸਮੇਂ ਸਿਰ ਤਨਖਾਹ ਨਾ ਮਿਲਣ ਤੇ ਰੋਜ਼ੀ ਰੋਟੀ ਨਾਲ ਖਿਲਵਾੜ ਕਰਨਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਧੱਕੇਸ਼ਾਹੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਨਖਾਹ ਜਾਰੀ ਨਾ ਕੀਤੀਆਂ ਤਾਂ ਉੱਨੀ ਤਰੀਕ ਨੂੰ ਅਸੀਂ ਸਵੇਰ ਤੋਂ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਮੁਕੰਮਲ ਚੱਕਾ ਜਾਮ ਕਰਕੇ ਆਪਣਾ ਰੋਸ ਪ੍ਰਦਰਸ਼ਨ ਕਰਨਗੇ ਅਤੇ ਆਪਣੇ ਮੰਗਾਂ ਨੂੰ ਪੂਰਾ ਕਰਵਾਉਣ ਲਈ ਸਾਰਾ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਨਗੇ। ਤਸਵੀਰਾਂ ਵੀ ਦੇਖ ਸਕਦੇ ਹੋ, ਉਹਨਾਂ ਵੱਲੋਂ ਬੋਲਿਆ ਜਾ ਰਿਹਾ ਹੈ। ਉੱਥੇ ਹੀ ਸਵਾਰੀਆਂ ਵੀ ਖੱਜਲ ਖਵਾਰ ਹੁੰਦੀਆਂ ਨਜ਼ਰ ਆਈਆਂ, ਜਿੱਥੇ ਕਿ ਪੀਆਰਟੀਸੀ ਡਿਪੂ ਦੇ ਦੋ ਘੰਟਿਆਂ ਦੇ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਕਿ ਸੁੰਨ ਸਰਾਂ ਪਏ ਪੀਆਰਟੀਸੀ ਦੇ ਡਿਪੂ, ਜਿੱਥੇ ਕਿ ਕਾਲੇ ਝੰਡੇ ਲਾ ਕੇ ਗੇਟ ਦੇ ਉੱਪਰ ਅਤੇ ਗੇਟ ਨੂੰ ਜਿੰਦਾ ਲਗਾ ਕੇ ਉਸ ਤੋਂ ਬਾਅਦ ਰੋਸ ਪ੍ਰਦਰਸ਼ਨ ਕੀਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਪੀਆਰਟੀਸੀ ਦੇ ਕੱਚੇ ਮੁਲਾਜ਼ਮ।
ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਗੁੱਜਰ ਡੋਲਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੀਆਰਟੀਸੀ ਚੇਅਰਮੈਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਘਟੀਆ ਮੈਨੇਜਮੈਂਟ ਪਿੱਟ ਸਿਆਪਾ ਕਰੋ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ। ਤਨਖਾਹਾਂ ਨਹੀਂ ਪਾਉਂਦੇ, ਹਾਏ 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 ਹਾਏ।
ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਵਾਹਰ ਸਿੰਘ ਹੈ ਜੀ।
ਹਾਂਜੀ, ਇਹ ਕੀ ਮਸਲਾ ਜੀ, ਪੂਰਾ ਦੱਸੋ।
ਮਸਲਾ ਵੀਰ ਜੀ ਇਹ ਹੈ, ਅੱਜ ਅ, ਸਤਾਰਾਂ ਤਰੀਕ ਹੋ ਗਈ ਛੇਵੇਂ ਮਹੀਨੇ ਦੀ, ਪਰ ਮਈ ਦੋ ਹਜ਼ਾਰ ਪੱਚੀ ਦੀ ਜਿਹੜੀ ਤਨਖਾਹ ਹੈ ਹੁਣ ਤੱਕ ਪੀਆਰਟੀਸੀ ਮੈਨੇਜਮੈਂਟ ਵੱਲੋਂ ਸਾਨੂੰ ਜਾਰੀ ਨਹੀਂ ਕੀਤੀ ਗਈ ਤੇ ਇਸ ਦੇ ਰੋਸ ਵਜੋਂ ਅਸ ਅਸੀਂ ਚੇਤਾਵਨੀ ਦੇ ਤੌਰ ਤੇ ਜਿਹੜਾ ਦੋ ਘੰਟੇ ਹੈ ਉਹ ਡਿਪੂ ਦਾ ਗੇਟ ਬੰਦ ਕਰਕੇ ਆਪਦਾ ਰੋਸ ਜ਼ਾਹਰ ਕੀਤਾ ਹੈ। ਜੇਕਰ ਪੀਆਰਟੀਸੀ ਮੈਨੇਜਮੈਂਟ ਨੇ ਜਲਦੀ ਸਾਡੀ ਤਨਖਾਹਾਂ ਜਾਰੀ ਨਾ ਕੀਤੀਆਂ ਤਾਂ ਉੱਨੀ ਤਰੀਕ ਤੋਂ ਅਸੀਂ ਸਵੇਰੇ ਪਹਿਲੇ ਟਾਈਮ ਤੋਂ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ ਕਰਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਕਰਾਂਗੇ ਅਤੇ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬੱਸ ਪੀਆਰਟੀਸੀ contract worker union depot Budhlada ਜੀ।
ਹਾਂਜੀ, ਕੀ ਮਸਲਾ ਜੀ ਪੂਰਾ ਇਹ?
ਦੇਖੋ ਜੀ, ਮਸਲਾ ਅੱਜ ਜਦੋਂ ਅਸੀਂ ਬੱਸ ਸਟੈਂਡ ਬੰਦ ਕੀਤਾ ਗਾ, ਪੀਆਰਟੀਸੀ ਦੇ ਨੌ ਦੇ ਨੌ ਡਿਪੂ ਅੱਜ ਦਸ ਤੋਂ ਬਾਰਾਂ ਵਜੇ ਤੱਕ ਦੋ ਘੰਟੇ ਲਈ ਬੰਦ ਕੀਤੇ ਜਾਣੇ ਨੇ। ਇਹਦਾ ਮੁੱਖ ਕਾਰਨ ਹੈ, ਅੱਜ ਲਗਭਗ ਸਤਾਰਾਂ ਤਰੀਕ ਹੋ ਗਈ, ਪਰ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਤਨਖਾਹਾਂ ਨੇ ਸਾਡੀਆਂ ਹਜੇ ਤੱਕ ਨਹੀਂ ਆਈਆਂ। ਜਦੋਂ ਅਸੀਂ ਮੈਨੇਜਮੈਂਟ ਨਾਲ ਗੱਲ ਕੀਤੀ ਤਾਂ ਸਾਨੂੰ ਉਹਨਾਂ ਨੇ ਦਿੱਤਾ ਕਿਹਾ ਵੀ ਯਾਰ ਐਂ ਕਰਕੇ ਸਾਨੂੰ ਸਰਕਾਰ ਵੱਲੋਂ ਜਿਹੜਾ ਆਧਾਰ ਕਾਰਡ ਦਾ ਪੈਸਾ ਗਾ ਵੀ ਉਹ ਹਜੇ ਤੱਕ ਰਿਲੀਜ਼ ਨਹੀਂ ਹੋਇਆ, ਵੀ ਜਦੋਂ ਰਿਲੀਜ਼ ਹੋਊਗਾ ਅਸੀਂ ਤੁਹਾਡੇ ਖਾਤੇ ਵਿੱਚ ਤਨਖਾਹਾਂ ਪਾ ਦਾਂਗੇ। ਪਰ ਇੱਥੇ ਗੱਲ ਇਹ, ਅੱਜ ਸਤਾਰਾਂ ਤਰੀਕ ਹੋ ਗਈ, ਲਗਭਗ ਅ, ਛੇਵਾਂ ਜਿਹੜਾ ਮਹੀਨਾ ਉਹ ਵੀ ਖਤਮ ਹੋਣ ਤੇ ਜਾ ਰਿਹਾ ਹੈਗਾ, ਸਿਰਫ ਦਸ ਬਾਰਾਂ ਦਿਨ ਬਾਕੀ ਹੈਗੇ, ਪਰ ਸਾਡੇ ਜਿਹੜੇ ਮੁਲਾਜ਼ਮ ਨੇ ਜਾਂ ਸਾਡੇ ਵਰਕਰ ਨੇ ਕਿਸੇ ਨੇ ਆਪਣੇ ਘਰ ਦੀ ਕਬੀਲਦਾਰੀ ਕਿਵੇਂ ਚਲਾਉਣੀ ਆ, ਕਿਸੇ ਨੇ ਕਿਵੇਂ ਚਲਾਉਣੀ ਆ, ਤਾਂ ਕਰਕੇ ਸਾਰਿਆਂ ਦਾ ਔਖਾ ਹੋਇਆ ਪਿਆ, ਜਿਸ ਕਰਕੇ ਉਹ ਤਨਖਾਹ ਵਾਲੇ ਮੁੱਦੇ ਕਰਕੇ ਅਸੀਂ ਅੱਜ ਜਿਹੜਾ ਬੱਸ ਸਟੈਂਡ ਆ ਉਹ ਦਸ ਤੋਂ ਬਾਰਾਂ ਵਜੇ ਤੱਕ ਬੰਦ ਕੀਤਾ ਜੀ।
ਜੇ ਤਨਖਾਹ ਨਾ ਪਈਆਂ, ਅੱਗੇ ਕੀ ਪ੍ਰੋਗਰਾਮ ਲਿਖਿਆ?
ਜੇ ਤਨਖਾਹ ਨਾ ਪਈਆਂ, ਅੱਜ ਸਾਡਾ ਸਤਾਰਾਂ ਤਰੀਕ ਨੂੰ ਦੋ ਘੰਟੇ ਬੱਸ ਸਟੈਂਡ ਦਾ ਬੰਦ ਹੈ। ਜੇਕਰ ਫਿਰ ਵੀ ਅੱਜ ਜਾਂ ਕੱਲ੍ਹ ਸਾਡੀ ਤਨਖਾਹ ਨਹੀਂ ਪੈਂਦੀ ਤਾਂ ਅਸੀਂ ਉੱਨੀ ਤਰੀਕ ਨੂੰ ਪਹਿਲੇ ਟਾਈਮ ਤੋਂ ਲੈ ਕੇ ਅਸੀਂ ਡੀਪੂ ਆ ਜਿਹੜੇ ਸਾਡੇ ਉਹ ਅਸੀਂ ਬੰਦ ਕਰਾਂਗੇ। ਜੇਕਰ ਫਿਰ ਵੀ ਸਰਕਾਰ ਨੇ ਸਾਡੀ ਤਨਖਾਹ ਨਹੀਂ ਪਾਈ ਤਾਂ ਅਸੀਂ ਕੋਈ ਜਿੰਮ ਸੈਂਟਰ ਬਾਡੀ ਵੱਲੋਂ ਲਿਖੇ ਹੋਏ ਪ੍ਰੋਗਰਾਮ ਆ ਜਿਹੜੇ ਅਸੀਂ ਉਹ ਕਰਾਂਗੇ।